ਹਾਂਜੀ ਹਾਂਜੀ, ਕੀ ਹਾਲ ਜੀ?
ਸਰ ਜੀ, ਤੁਹਾਡੀ ਕੱਲ ਵੀਡੀਓ ਦੇਖੀ ਸੀ ਕਿ ਹੁੱਲੜਬਾਜ਼ਾਂ ਲਈ ਹੈ ਨਾ, ਅਸੀਂ ਵੀ ਟਰੈਕਟਰਾਂ ਚੌੜੇ ਟਾਇਰ ਪਾਏ ਸੀ, ਘਰੇ ਛੱਡਤੇ।
ਹਾਂਜੀ ਹਾਂਜੀ, ਵੈਰੀ
ਜਿਹੜੀ ਸੱਚੀ ਗੱਲ ਹੈ, ਘਰੇ ਛੱਡਤੇ ਵੀ ਯਾਰ, ਕਿਉਂਕਿ ਟਰੈਕਟਰ ਤੇ ਬੰਦ ਕਰਦੇ ਸਿੱਧਾ ਹੀ।
ਬਿਲਕੁਲ, ਅਸੀਂ ਸਾਰਿਆਂ ਨੂੰ ਵਾਰਨਿੰਗ ਦਿੱਤੀ ਸੀ ਕਿ ਮੇਲੇ ਵਿੱਚ ਲਿਆ ਕੇ ਸਟੰਟ ਨਾ ਮਾਰੋ ਬੇਟਾ। ਉਹਨਾਂ ਮਾਵਾਂ ਨੂੰ ਪੁੱਛੋ ਜਿਨ੍ਹਾਂ ਦੇ ਬੱਚੇ ਸਟੰਟ ਮਾਰਦੇ ਆ, ਮੌਤ ਕਰ ਗਏ ਆ। ਉਸ ਪਰਿਵਾਰ ਨੂੰ ਪੁੱਛੋ ਉਹਨਾਂ ਦੇ ਕੀ ਬੀਤਦੀ ਆ। ਇਸ ਕਰਕੇ ਪੁੱਤ, ਅਸੀਂ ਨਹੀਂ ਚਾਹੁੰਦੇ, ਪੁਲਿਸ ਨਹੀਂ ਚਾਹੁੰਦੇ ਕਿ ਤੁਹਾਡਾ ਕੋਈ ਨੁਕਸਾਨ ਹੋਵੇ।
ਬਿਲਕੁਲ ਜੀ, ਬਿਲਕੁਲ।
ਇਹ ਪੁੱਤ ਬਾਬਾ ਜੀ ਵਾਰਦਾਸ ਜੀ ਸੂਸਾਂ ਵਾਲੇ, ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਆਗੇ, ਉਹਨਾਂ ਦੇ ਜਿਹੜੀ ਅਸੀਸ ਆ ਉਹ ਪ੍ਰਾਪਤ ਕਰੋ, ਨਾ ਕਿ ਆ ਕੇ ਹੁੱਲੜਬਾਜੀ ਕਰੀਏ ਆਪਾਂ, ਜਿਹਦੇ ਨਾਲ ਮੇਲੇ ਦਾ ਜਿਹੜਾ ਮਾਹੌਲ ਖਰਾਬ ਹੋਵੇ।
ਖਰਾਬ ਹੋਵੇ ਜੀ।
ਇਹਦੇ ਵਿੱਚ ਬੇਟਾ ਸਾਨੂੰ ਤੁਹਾਡੇ ਸਾਥ ਦੀ ਬਹੁਤ ਲੋੜ ਹੈ।
ਨਾਲੇ ਜੀ,
ਤੁਹਾਡੇ ਸਾਥ ਤੋਂ ਬਿਨਾ ਅਸੀਂ ਕਾਮਯਾਬ ਨਹੀਂ ਹੋ ਸਕਦੇ। ਇੱਕ ਵਾਰੀ ਸਾਰੇ ਹੀ ਹੱਥ ਖੜਾ ਕਰਕੇ ਦੱਸੋ ਕਿ ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ ਆ।
ਨਾਲੇ ਜੀ, ਨਾਲੇ ਜੀ,
ਬਸ ਠੀਕ ਹੈ, ਸ਼ਾਬਾਸ਼, thank you. ਤੁਸੀਂ ਸਾਡੇ ਨਾਲ ਹੋ ਤੇ ਅਸੀਂ ਇਸ ਕੰਮ ਦੇ ਵਿੱਚ ਕਾਮਯਾਬ ਆ। Thank you ਭਲਵਾਨ ਜੀ।
ਨਾਲੇ ਜੀ, ਨਾਲੇ ਸਰ ਜੀ ਤੁਹਾਡੇ। ਓਕੇ।
ਚਲੋ ਚਲੋ, ਸ਼ਾਬਾਸ਼। ਇਹਨਾਂ ਦੇ ਨੰਬਰ ਹੈ ਨਹੀਂ ਕਿਸੇ ਦਾ ਵੀ।